ਜੀ ਵੈੜ ਸੂਈ ਵੀ ਐਚ ਐਫ ਏ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠੱਤਰ ਅੱਠ ਨੌਂ ਨੌਂ ਸਤਾਨਵੇਂ ਤਿੰਨ ਜ਼ੀਰੋ ਪੰਜ।
ਅਠੱਤਰ ਅੱਠ ਨੌਂ ਨੌਂ ਸਤਾਨਵੇਂ ਤਿੰਨ ਜ਼ੀਰੋ ਪੰਜ।
ਹਾਂਜੀ।
ਜਿਹੜੇ ਆਪਾਂ ਆ ਬੈੜ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ, ਮੂੰਹੋਂ ਸੇ ਦਾ।
ਕਦੋਂ ਕੁ ਸੂਈ ਹੈ?
ਕੱਲ ਰਾਤ ਸੂਈ ਹੈ ਵੀਰੇ ਨੌਂ ਵਜੇ।
ਠੀਕ ਹੈ।
ਜੇਰ ਵਗੈਰਾ ਸਭ ਕੁਝ ਓਕੇ ਆ, ਬਕਾਇਦਾ ਆਪਣੇ ਕੋਲ ਵੀਡੀਓ ਹੈਗੀ ਸਭ ਕੁਝ।
ਬੱਚਾ ਦਿੱਤਾ ਮੇਲ ਕਾ?
ਬੱਚਾ ਵੀਰੇ ਬੱਸਾ, ਹਾਂ।
ਠੀਕ ਹੈ। ਕਿੰਨਾ ਕੁ ਬੋਲਾ ਚੋਲਿਆ ਜੀ ਰਾਤੀ ਆਪਾਂ ਇਹਦਾ?
ਬੋਲਾ ਵੀਰੇ ਰਾਤ ਦਾ ਚੋਦੀ ਢਾਈ ਕਿਲੋ ਐਵੇਂ ਕਹੀ ਜਾਂਦੇ, ਸਵੇਰੇ ਕੱਢਿਆ ਸਾਢੇ ਗਿਆਰਾਂ ਕਿਲੋ ਬੱਚਾ ਜਗਾ।
ਮੰਨ ਲਾ ਰੈਲੀ ਕਰਤੀ ਕਰਾਂ।
ਰੈਡੀ ਕਰਤੀ ਮੈਂ ਬੋਲੇ ਚੋਂ ਖਾਲੀ, ਹਾਂ।
ਬਾਕੀ ਦੂਜਾ ਸੂਆ ਤਾਂ ਦੋ ਦਿਨ ਖਾਲੀ ਵੀ ਨਹੀਂ ਕਰੀ ਜਾਂਦੀ ਹਨਾ?
ਹਾਂ ਵੀਰੇ, ਐਵੇਂ ਕੋਈ ਠੰਡਾ ਮੌਸਮ ਬੜਾ ਠੰਡਾ, ਊਂ ਸਾਫ ਸੁਥਰੀ ਆ, ਵਧੀਆ ਠੰਡੀ ਸੀਗਾ।
ਠੀਕ ਹੈ। ਠੀਕ ਹੈ, ਵਧੀਆ ਚਾਰੂ ਆ, ਕੱਖ ਵਗੈਰਾ ਪੱਠੇ ਚੱਕੀ ਹੈ।
ਚਾਰੂ ਦਾ ਬਾਈ ਫੁੱਲ ਆ, ਜਿੰਨੀ ਕਹਿੰਦੇ ਉਨੀ ਚਾਰੂ ਆ।
ਠੀਕ ਹੈ, ਤੇ ਜੇਰ ਜੇ ਆਪਾਂ ਜਮਾ ਡਨ।
ਜਮਾ ਜੋ ਓਕੇ ਵੀਰੇ, ਆਪਣੇ ਕੋਲ ਬਕਾਇਦਾ ਵੀਡੀਓ ਹੈਗੀ ਹੈ ਜੀ ਵਗੈਰਾ।
ਅੰਦਾਜ਼ਾ ਹੈ ਦੁੱਧ ਕਿੱਥੇ ਕੁ ਪਾ ਦੂਗੀ ਇਹ?
ਅੰਦਾਜ਼ਾ ਯਾਰ ਬੱਸੀ ਨੂੰ ਚੌਵੀ ਪੱਚੀ ਨੂੰ ਤਾਂ ਨਹੀਂ ਪੁੱਲਿਆ ਹੱਥ ਨਾਲ ਪਾਣਾ, ਬਾਕੀ ਸੇਵਾ ਦੇ ਇਖਤਿਆਰ ਆ।
ਠੀਕ ਹੈ।
ਜਿਹੜਾ ਮੌਸਮ ਜਿਵੇਂ ਕਹਿੰਦੇ ਰੋਜ਼ ਦਿਨ ਇਹਨਾਂ ਦਾ ਚੜਦਾ ਹੁਣ ਸਿਆਲ ਦੇ ਵਿੱਚ।
ਠੀਕ ਹੈ, ਕਹਿਣ ਦਾ ਭਾਵ ਵੀ ਚੌਵੀ ਕਿਲੋ ਤੋਂ ਪਾਰ ਵਾਲੀ ਬੈੜ ਹੈਗੀ ਆ, ਵੀ ਚਾਹੇ ਬਾਈ ਮੰਨ ਕੇ ਲੈ ਲੇ, ਪਰ ਦੁੱਧ ਤੇਈ ਚੌਵੀ ਵਾਲੀ ਹੈਗੀ ਆ।
ਹਾਂ, ਬਾ ਤੇਈ ਚੌਵੀ ਦੇ ਬਾਕੀ ਇਹਦੀ ਸੇਵਾ ਜਿਹੜੀ ਹੈ ਨਾ, ਬੱਸੀ ਹੈ, ਇਹਦਾ ਦੁੱਧ ਜਿਵੇਂ ਕਹਿੰਦੇ ਮਾਲਕ ਦਾ ਦਿਲ ਚਾਹੀਦਾ, ਇਹਨੇ ਇਹਨੇ ਉਨਾ ਹੀ ਖਾਣਾ ਦੁੱਧ ਦੇਣਾ ਇਹਨੇ।
ਠੀਕ ਹੈ, ਤੇ ਧਾਰ ਧੂਰ ਇੱਕ ਨੰਬਰ ਆ।
ਜਮਾ ਇੱਕ ਨੰਬਰ ਆ ਵੀਰੇ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ ਤੇ ਵਧੀਆ ਪਸਮਾ ਕਰਦੇ ਹੋ, ਧਾਰਾਂ ਪਹਿਲਾਂ ਮਾਰ ਕੇ ਦਿਖਾ ਦਿੰਦੇ ਆ। ਸੋ ਵੀਰੋ ਧਾਰਾਂ ਦੇਖੋ ਤੇ ਚੋਣ ਪਸਮਾ ਦੇਖੋ, ਪੂਰਾ ਸਾਫ ਸੁਥਰਾ।
ਪੂਰਾ ਮੋ- ਮੋਟਾ ਝੋਨਾ ਬਈ, ਪੰਜ ਮਿੰਟਾਂ ਚ ਵਿਹਲੀ ਹੋਣ ਵਾਲੀ ਗਾਂ ਇਹ।
ਤੇ ਬਾਕੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ।
ਨਾ ਨਾ ਵੀਰੇ, ਬਰੀਡ ਇਹਨੂੰ ਕੋਈ ਨਿਆਣੇ ਲੋੜ ਨਹੀਂ ਯਾਰ, ਚਾਹੇ ਦੋ ਸਾਲ ਜਾ ਕੋਈ ਧੂੜ ਫੜ ਲੈ ਵੇਖ ਲਾ।
ਠੀਕ ਹੈ, ਠੀਕ ਹੈ।
ਬਾਕੀ ਥਣ ਦੇਖ ਲੈ, ਗਿੱਠ ਗਿੱਠ ਦੇ ਥਣ ਲੱਗਿਆ ਹੋਇਆ।
ਹੋਰ ਮਾਰੀ ਧਾਰਾਂ ਮੂਹਰਲੇ ਥਾਂ 'ਚ ਮੜੀ।
ਲਓ ਜੀ ਲਓ।
ਸੋ ਆਹ ਧਾਰਾਂ ਨੂੰ ਜੇ ਕੋਈ ਆ ਗਈ ਵੀਰ ਕਹੇ ਜੋ ਫਿੱਟ ਨਹੀਂ ਤਾਂ ਲਾਹਣਤ ਆ ਬੰਦੇ ਦੀ ਉਹਦੀ। ਤੇ ਚੋਣ ਦੇਖੋ ਕਿਆ ਬਾਤ ਆ। ਤੇ ਬੱਚਾ ਲਾਇਆ ਹੁਣ ਪੂਰੀ ਪਸਮਾ ਦੇ ਵਿੱਚ ਹਨਾ ਜਮਾ।
ਹਾਂ ਵੀਰੇ, ਹਾਂ।
ਤੇ ਥਣ ਦੇਖੋ ਨੇੜ ਤੋਂ ਜਮਾ, ਪੂਰਾ ਸੋਹਣਾ ਸਾਫ ਸੁਥਰਾ ਥਣ ਆ ਜਮਾ। ਤੇ ਚੋਣ ਦੇਖੋ ਕਿਆ ਬਾਤ ਆ, ਮੋਟਾ ਮੋਟਾ ਨਜ਼ਾਰਾ ਆਉਂਦਾ ਚੋਣ ਦਾ ਜਮਾ ਹਨਾ। ਸੋ ਆਹ ਦੇਖੋ ਚਵਾਈ ਜਮਾ। ਤੇ ਬਾਕੀ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਹਨਾ।
ਠੀਕ ਆ ਵੀਰੇ, ਇਹਨਾਂ ਦਾ ਕੀ ਕਹਿਣਾ, ਬਰੀਡ ਵਾਲੀਆਂ ਬੱਸੀਆਂ ਨੇ ਯਾਰ ਇਹ ਤਾਂ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂ ਤੋਰ ਦੀ ਬਾਹਰ ਨੂੰ ਇਹਨੂੰ?
ਰੇਟ ਵੀਰੇ ਦਾ ਆਪਾਂ ਫੋਨ ਤੇ ਕਰਦੇ ਆ, ਮੁੱਲ ਬਿਲਕੁਲ ਜਾਇਜ਼ ਹੋਊਗਾ।
ਠੀਕ ਹੈ, ਸੋ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜਮਾ ਜੈਨੂਅਨ ਰੇਟ ਹੋਊਗਾ ਇਹਦਾ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਫਿੱਟ ਫਾਟ ਲੇਵਾ ਜਮਾ ਫਾੜੀ ਵਾਲਾ ਲੇਵਾ। ਦੂਜਾ ਸੂਆ ਬੈੜ ਸੂਈ ਹੈਗੀ, ਬੱਚਾ ਮੇਲ ਕਾਫ ਦੇਤਾ, ਰਾਤ ਦੀ ਸੂਈ ਵੀ ਆ। ਨਾੜਾ ਨੂੜਾ ਦੇਖੋ।
ਬਾਕੀ ਜਦੋਂ ਬਰੀਕ ਚਮੜੀ ਦੀ ਆ ਬਾਈ, ਕੋਈ ਐ ਨਹੀਂ।
ਠੀਕ ਹੈ, ਮਤਲਬ ਕਿਸੇ ਪਾਸੋਂ ਕਹਿੰਦਾ ਬਾਬਾ ਹੱਥ ਧਰਾ ਨਹੀਂ।
ਹਾਂ, ਕਿਸੇ ਪਾਸੇ ਉਹ ਜਿਹਦਾ ਕਿਸੇ ਨੂੰ ਉਹ ਜੈਕਟ ਦਾ ਗੱਲ ਵੱਖਰੀ ਆ, ਪਰ ਬੱਸੀ ਕਿਸੇ ਪਾਸੋਂ ਹੱਥ ਧਰਾ ਨਹੀਂ ਹੈਗੀ।
ਠੀਕ ਹੈ, ਬਾਈ ਲੀਟਰ ਦੁੱਧ ਮੰਨ ਕੇ ਲੈ ਲੇ, ਚੌਵੀ ਦੇ ਆਸ-ਪਾਸ ਇਹਨੇ ਆਰਾਮ ਨਾਲ ਚੱਲ ਜਾਣਾ ਹੈਗਾ। ਤੇ ਥਣ ਬਹੁਤ ਸੋਹਣਾ ਹਾਥੀ ਚੋਇਲ। ਜਿਹੜੇ ਵੀਰ ਕਹਿੰਦੇ ਕਿ ਅਸੀਂ ਵੀਹ ਤੋਂ ਪਾਰ ਵਾਲੀ ਬੈੜ ਰੱਖਣੀ, ਉਹਨਾਂ ਲਈ ਸੁਨਹਿਰੀ ਮੌਕਾ।
ਹਾਂ, ਇਧਰੋਂ ਪਾਈਪ ਲਾਈਨ ਦਿਖਾ ਦੇ ਯਾਰ, ਕਿੰਨੀ ਮੋਟੀ ਹੋਈ ਆ, ਪੌਣੀ ਇੰਚੀ ਦੀ ਪਾਈਪ ਲਾਈਨ ਆ ਇਹ ਬੱਸੀ ਦੇ।
ਰੇਟ ਠੀਕ ਹੈ, ਤੇ ਰੇਟ ਫੋਨ ਤੇ ਕਰਾਂਗੇ, ਹੋਊਗਾ ਜਾਇਜ਼ ਹਨਾ।
ਰੇਟ ਫੋਨ ਤੇ ਕਰਾਂ ਵੀ ਜੇ ਜਾਂ ਪਾਈਪ ਲਾਈਨ ਦੇਖਾ ਮੇਰੇ ਤੋਂ ਕਿੰਨੀ ਚੰਗੀ ਆ।
ਠੀਕ ਹੈ, ਸਾਫ ਸੁਥਰੀ ਚਾਰੇ ਪਾਸੇ।
ਹਾਂ, ਜ਼ਿਲ੍ਹਾ ਬਰਨਾਲਾ ਵੀਰੇ।
ਸੋ ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।